ਅਸੀਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਕਿ ਬੱਚਾ ਆਪਣੇ ਆਪ ਬਾਹਰ ਨਿਕਲ ਰਿਹਾ ਹੈ।
ਜੀ।
ਬੱਚਾ ਅਸੀਂ ਉਹ, ਅ, ਕੈਮਰੇ ਦਾ ਰੂਟ ਬਣਾ ਕੇ ਤੇ ਉਹ ਅਸੀਂ ਬੱਚਾ ਰਿਕਵਰ ਕਰ ਲਿਆ। ਬੱਚਾ ਆਪਣੀ ਮਰਜ਼ੀ ਨਾਲ ਗਿਆ ਸੀ, ਬੱਚਾ ਪੇਰੈਂਟਸ ਦੇ ਹਵਾਲੇ ਕਰਤਾ ਸੀ।
ਇਹਦੇ ਵਿੱਚ ਗੱਲ ਆ ਵੀ ਕੀਤੀ ਹੈ ਕਿ ਦੋ ਬੱਚੇ ਉਹਨੂੰ ਲੈ ਗਏ ਨੇ, ਬਾਂਹ ਫੜ ਕੇ ਲੈ ਗਏ ਨੇ, ਐਸਾ ਕੁਝ ਬਿਆਨ ਵੀ ਜਿਹੜਾ ਸਾਹਮਣੇ ਆਂਦਾ ਸੀ ਸੁਰਖੀਆਂ ਦੇ ਵਿੱਚ, ਕਿ ਐਸਾ ਕੋਈ ਚੀਜ਼ ਸਾਹਮਣੇ ਆਈ ਸੀ?
ਨਹੀਂ, ਕੁਝ ਵੀ ਨਹੀਂ ਹੈਗਾ, ਇਹ ਬਿਲਕੁਲ ਝੂਠ ਹੈ ਗੱਲ ਵੀ ਉਹਨੂੰ ਬੱਚੇ ਨੂੰ ਲੈ ਗਿਆ। ਬੱਚਾ ਆਪ ਗਿਆ, ਬੱਚਾ ਰਿਕਵਰ ਹੋ ਗਿਆ।
ਇਹ ਮਿਲ ਗਿਆ ਸੀ, ਸਕੂਲ ਚੋਂ ਨਿਕਲ ਗਿਆ ਸੀ ਬਾਹਰ ਜੀ।
ਹੂੰ।
ਹਾਂਜੀ।
ਕੀ ਪਰੇਸ਼ਾਨੀ ਸੀ ਬੱਚੇ ਨੂੰ ਜਿਹੜਾ ਸਕੂਲ ਚੋਂ ਗਿਆ?
ਪਰੇਸ਼ਾਨੀ ਨੇ Homework ਵਗੈਰਾ ਨਹੀਂ ਕੀਤਾ ਸੀ, ਇਸ ਕਰਕੇ ਨਿਕਲ ਗਿਆ ਸੀ।
ਕਿਉਂ ਗਏ ਸੀ ਤੁਸੀਂ ਪੁੱਤ?
Homework ਨਹੀਂ ਦਾ।
ਡਰ ਲੱਗਦਾ ਸੀਗਾ ਮੈਡਮ ਮਾਰਨਗੇ ਹੈ, ਇਸ ਕਰਕੇ? Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਸੂਚਨਾ ਮਿਲਦੀ ਹੈ, ਸੂਚਨਾ ਕੀ ਮਿਲਦੀ ਹੈ ਕਿ ਇੱਕ ਸਕੂਲ ਦੇ ਵਿੱਚ, ਨਿੱਜੀ ਸਕੂਲ ਦੇ ਵਿੱਚ ਇੱਕ ਬੱਚਾ ਜਾਂਦਾ ਹੈ ਤੇ ਉਸ ਤੋਂ ਬਾਅਦ ਕਿਡਨੈਪ ਹੋ ਜਾਂਦਾ। ਲੇਕਿਨ ਇਹ ਖਬਰ ਸਰਾਸਰ ਗਲਤ ਹੈ ਕਿ ਇਸ ਖਬਰ ਦਾ ਅਸੀਂ ਖੰਡਨ ਵੀ ਕਰਦੇ ਹਾਂ, ਪੁਲਿਸ ਵੀ ਖੰਡਨ ਕਰਦੀ ਹੈ ਇਸ ਖਬਰ ਦਾ, ਲੇਕਿਨ ਇਹ ਸੁਰਖੀਆਂ 'ਚ ਬਟੋਰਨ ਵਾਲੀ ਖਬਰ ਸੀਗੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਬੱਚਾ ਜਿਹੜਾ ਸਕੂਲ ਜਾਂਦਾ ਕਿ ਉਹਨੇ ਕੀ Homework ਨਹੀਂ ਕੀਤਾ ਹੁੰਦਾ, ਜਿਸ ਕਰਕੇ ਉਹ ਸਕੂਲ ਚੋਂ ਬਾਹਰ ਆ ਜਾਂਦਾ ਵਾ। ਲੇਕਿਨ ਉਹ ਸੀਸੀਟੀਵੀ ਫੁਟੇਜ ਵੀ ਨਾਲ ਚੱਲਦੀ ਪਈ ਹੈ। ਲੇਕਿਨ ਇਹ ਤੇ ਕਾਬਲੇ ਤਾਰੀਫ ਸਾਡੀ ਲੁਧਿਆਣਾ ਪੁਲਿਸ ਹੋ ਗਈ, ਖਾਸ ਕਰਕੇ ਟਿੱਬਾ ਚੌਂਕੀ ਦੇ ਐਸਐਚਓ ਤੇ ਟਿੱਬਾ ਚੌਂਕੀ ਦੇ ਜੋ ਇੰਚਾਰਜ ਨੇ ਉਹ ਗੁਰਦਿਆਲ ਜੀ ਤੇ ਐਸਐਚਓ ਸਾਹਿਬ ਨੇ। ਲੇਕਿਨ ਉਸ ਤੋਂ ਬਾਅਦ ਗੱਲ ਕੀਤੀ ਹੋਗੀ ਪੂਰੇ ਪ੍ਰਸ਼ਾਸਨ ਦੀ, ਕਾਬਲੇ ਤਾਰੀਫ ਹੈ ਲੁਧਿਆਣਾ ਪੁਲਿਸ। ਲੇਕਿਨ ਗੱਲਬਾਤ ਕਰਦੇ ਐਸਐਚਓ ਸਾਹਿਬ ਨਾਲ। ਐਸਐਚਓ ਸਾਹਿਬ, ਕੀ ਪੂਰਾ ਮਾਮਲਾ ਸੀਗਾ? ਬੱਚਾ ਕਿੰਨੇ ਵਜੇ ਸਕੂਲ ਜਾਂਦਾ ਹੈ ਤੇ ਕਿੰਨੇ ਵਜੇ ਸਕੂਲ ਤੋਂ ਬਾਹਰ ਆ ਜਾਂਦਾ ਹੈ?
ਇਹ ਆਕਾਸ਼ ਨਾਮ ਦਾ ਬੱਚਾ ਸਟਾਰ ਸਿਟੀ 'ਚ ਪਿੱਛੇ ਰਹਿੰਦਾ ਹੈ।
ਜੀ
ਇਹ ਅੱਜ ਸਵੇਰੇ ਦਸ ਵਜੇ ਸਕੂਲ ਗਿਆ ਸੀਗਾ ਤੇ ਸਕੂਲ ਦਸ ਵਜੇ ਐਂਟਰ ਹੋਇਆ, ਵੈਨ 'ਚੋਂ ਉਤਰ ਕੇ ਐਂਟਰ ਹੋਇਆ, ਨਾਲ ਹੀ ਇਹਨੇ ਆਪਣੇ ਕਜ਼ਨ ਨੂੰ ਬੈਗ ਫੜਾਇਆ। ਦਸ ਵਜੇ ਕੇ ਦਸ ਮਿੰਟ ਤੋਂ ਬਾਹਰ ਆ ਗਿਆ ਆਪਣੇ ਆਪ ਹੀ।
ਜੀ
ਆਪ ਆ ਗਿਆ ਤੇ ਇਹਦਾ ਇਹ ਸਕੂਲ ਨੇ ਇਹਦੇ ਫਾਦਰ ਨਾਲ ਕੰਟੈਕਟ ਕੀਤਾ ਵੀ ਤੁਹਾਡਾ ਬੱਚਾ ਸਕੂਲ ਚੋਂ ਚਲਾ ਗਿਆ।
ਜੀ
ਇਹਦੇ ਫਾਦਰ ਨੇ ਜਾ ਕੇ ਸਕੂਲ ਤੇ ਕੈਮਰੇ ਕੋਲ ਜਾ ਕੇ ਇਹਨਾਂ ਨੂੰ ਪੁਲਿਸ ਨੂੰ ਇਨਫੋਰਮ, ਪੁਲਿਸ ਪਹੁੰਚ ਗਈ ਮੌਕੇ ਤੇ। ਅਸੀਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਕਿ ਬੱਚਾ ਆਪਣੇ ਆਪ ਬਾਹਰ ਨਿਕਲ ਰਿਹਾ ਹੈ।
ਜੀ
ਬੱਚਾ ਅਸੀਂ ਉਹ, ਅ, ਕੈਮਰੇ ਦਾ ਰੂਟ ਬਣਾ ਕੇ ਬੱਚਾ ਅ, ਜਿਹੜਾ ਆਪਣੀ ਮਰਜ਼ੀ ਨਾਲ ਗਿਆ ਸੀਗਾ, ਕਿਉਂਕਿ ਬੱਚੇ ਦਸ ਦਿਨਾਂ ਪੰਦਰਾਂ ਦਿਨਾਂ ਦੀ ਛੁੱਟੀਆਂ ਤੋਂ ਬਾਅਦ ਸਕੂਲ ਗਿਆ ਸੀ। ਉਹਨੇ Homework ਕੰਪਲੀਟ ਨਹੀਂ ਕੀਤਾ ਸੀ, ਨਾ ਉਹ ਘਰੋਂ ਕੁਝ ਖਾ ਪੀ ਕੇ ਗਿਆ, ਮਦਰ ਨਾਲ ਵੀ ਬੋਲ ਬਾਲ ਕੇ ਗਿਆ।
ਜੀ।
ਨੌ ਸਾਲ ਦਾ ਬੱਚਾ ਹੈ ਉਹ। ਤੇ ਉਹ ਅਸੀਂ ਬੱਚਾ ਰਿਕਵਰ ਕਰ ਲਿਆ। ਬੱਚਾ ਆਪਣੀ ਮਰਜ਼ੀ ਨਾਲ ਗਿਆ ਸੀ, ਬੱਚਾ ਪੇਰੈਂਟਸ ਦੇ ਹਵਾਲੇ ਕਰਤਾ ਸੀ।
ਲੇਕਿਨ ਸਰ, ਇਹਦੇ ਵਿੱਚ ਇੱਕ ਬੜੀ ਸੁਰਖੀਆਂ ਬਟੋਰਨ ਵਾਲੀ ਖਬਰ ਚੱਲਦੀ, ਬੱਚਾ ਕਿਡਨੈਪ ਹੋ ਗਿਆ, ਕਿਡਨੈਪ ਹੋ ਗਿਆ, ਐਸਾ ਕੁਝ ਸਾਹਮਣੇ ਆਇਆ ਸੀ ਕਿ ਇਸ ਚੀਜ਼ ਦਾ ਖੰਡਨ ਕੀਤਾ ਜਾਂਦਾ ਹੈ?
ਨਹੀਂ, ਖੰਡਨ ਹੈ ਬਿਲਕੁਲ, ਤੁਸੀਂ ਆਪ ਵੈਰੀਫਾਈ ਕਰ ਲਓ, ਬੱਚਾ ਕਿਡਨੈਪ ਨਹੀਂ ਹੋਇਆ। ਆਪਣੀ ਕ- ਕ- ਤੁਹਾਨੂੰ ਅਸੀਂ ਸੀਸੀਟੀਵੀ ਫੁਟੇਜ ਦੀ, ਅ, ਕੈਮਰੇ ਦੀ ਫੁਟੇਜ ਦੇ ਦਿੰਦੇ ਹਾਂ। ਬੱਚਾ ਆਪਣੀ ਮਰਜ਼ੀ ਨਾਲ ਆ ਰਿਹਾ, ਬੱਚਾ ਆਪਣੀ ਮਰਜ਼ੀ ਆਪ ਦੱਸ ਰਿਹਾ ਬੱਚਾ ਵੀ ਮੈਂ ਆਪ ਗਿਆ ਸੀ, ਮੈਂ Homework ਕੰਪਲੀਟ ਨਹੀਂ ਕੀਤਾ, ਮੈਨੂੰ ਸਕੂਲ ਭੇਜਤਾ ਇਹਨਾਂ ਨੇ। ਉਹ ਕੋਲੋਂ ਬੰਦੇ ਬੱਚੇ ਨੂੰ ਮਦਰ ਦੇ ਵੀ ਥੋੜ੍ਹਾ ਜਿਹਾ ਹੋਇਆ ਵੀ ਨਾ ਬੱਚੇ ਨੂੰ ਚਾਹ ਪਾਣੀ ਪਿਆਈ ਤੇ ਨਾ ਉਹਨੂੰ ਕੋਈ ਪੈਸਾ ਦਿੱਤਾ ਤੇ ਨਾ ਉਹਦੇ ਕੋਲ ਟਿਫਨ ਸੀਗਾ।
ਲੇਕਿਨ ਇਹਦੇ 'ਚ ਗੱਲ ਆ ਵੀ ਕੀਤੀ ਹੈ ਕਿ ਦੋ ਬੱਚੇ ਉਹਨੂੰ ਲੈ ਗਏ ਨੇ, ਬਾਂਹ ਫੜ ਕੇ ਲੈ ਗਏ ਨੇ, ਐਸਾ ਕੁਝ ਬਿਆਨ ਵੀ ਜਿਹੜਾ ਸਾਹਮਣੇ ਆਂਦਾ ਸੀ ਸੁਰਖੀਆਂ ਦੇ ਵਿੱਚ, ਕਿ ਐਸਾ ਕੋਈ ਚੀਜ਼ ਸਾਹਮਣੇ ਆਈ ਸੀਗੀ?
ਨਹੀਂ, ਕੁਛ ਵੀ ਨਹੀਂ ਹੈਗਾ, ਇਹ ਬਿਲਕੁਲ ਝੂਠ ਹੈ ਗੱਲ ਵੀ ਉਹਨੂੰ ਬੱਚੇ ਨੂੰ ਲੈ ਗਿਆ। ਬੱਚਾ ਆਪ ਗਿਆ, ਬੱਚਾ ਰਿਕਵਰ ਹੋ ਗਿਆ। ਤੁਸੀਂ ਇੰਟਰਵਿਊ ਲੈ ਲਓ ਬੱਚੇ ਦੀ ਜਾ ਕੇ, ਕੋਈ ਗੱਲ।
ਕਿੰਨੀ ਦੇਰ ਤੱਕ ਸਰ ਰਿਕਵਰ ਹੋ ਗਿਆ, ਰੈਸਕਿਊ ਕਰ ਲਿਆ ਬੱਚੇ ਨੂੰ?
ਪੱਚੀ ਤੋਂ ਤੀਹ ਮਿੰਟ ਲੱਗੇ ਹੋਣੇ ਜੀ।
ਪੱਚੀ ਤੋਂ ਤੀਹ ਮਿੰਟ।
ਹਾਂ, ਪੱਚੀ ਤੋਂ ਤੀਹ ਮਿੰਟ।
ਇਹ ਕਾਬਲੇ ਤਾਰੀਫ ਅਸੀਂ ਗੱਲ ਇਸ ਕਰਕੇ ਕਹਿ ਰਹੇ ਹਾਂ ਕਿ ਮਾਪੇ ਬੱਚੇ ਦੀ ਕੇਅਰ ਖੁਦ ਵੀ ਕਰਨ, ਕਿਉਂਕਿ ਸਕੂਲ ਦੀ ਛੁੱਟੀਆਂ ਸੀਗੀਆਂ, ਸਕੂਲ ਦੇ ਵਿੱਚ ਬੱਚਿਆਂ ਨੇ Homework ਮਿਲਿਆ ਸੀ, ਨਹੀਂ ਕੀਤਾ। ਲੇਕਿਨ ਗੁਰਦਿਆਲ ਜੀ ਵੀ ਇੱਥੇ ਤੱਕ ਕਾਬਿਲ ਤਾਰੀਫ ਹੈ, ਸਾਡੇ ਐਸਐਚਓ ਸਾਹਿਬ ਅ, ਟਿੱਬੇ ਥਾਣੇ ਦੇ ਕਾਬਿਲ ਤਾਰੀਫ ਹੈ, ਜਿਨ੍ਹਾਂ ਨੇ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਉਸ ਬੱਚੇ ਨੂੰ ਰੈਸਕਿਊ ਕੀਤਾ। ਸੀਸੀਟੀਵੀ ਫੁਟੇਜ ਖੰਗਾਲੀ ਗਈ, ਬੱਚਾ ਕਿਸ ਰੂਟ ਤੋਂ ਗਿਆ, ਕਿਸ ਰੂਟ ਤੋਂ ਨਹੀਂ ਗਿਆ। ਇਹ ਕਾਬਿਲ ਅਫਸਰ ਬੈਠੇ ਹੋਏ ਨੇ ਜਿਨ੍ਹਾਂ ਨੇ ਲਾਅ ਐਂਡ ਆਰਡਰ ਤੇ ਜੋ ਅ, ਚੱਲ ਰਹੀਆਂ ਨੇ ਖੰਡਨ ਕਰਨ ਵਾਲੀ ਖਬਰਾਂ ਜਿਹੜੀਆਂ ਚੱਲ ਰਹੀਆਂ ਕਿ ਬੱਚਾ ਕਿਡਨੈਪ ਹੋ ਗਿਆ, ਲੇਕਿਨ ਉਹ ਗੱਲਾਂ ਬਿਲਕੁਲ ਸਰਾਸਰ ਗਲਤ ਹੈ ਕਿ ਬੱਚਾ ਜਿਹੜਾ ਆਪਣੀ ਮਰਜ਼ੀ ਨਾਲ ਗਿਆ ਸੀਗਾ ਤੇ ਆਪਣੀ ਮਰਜ਼ੀ ਨਾਲ ਬਾਹਰ ਆਇਆ, ਕਿ ਉਹ Homework ਨਹੀਂ ਕੀਤਾ ਸੀਗਾ ਇਸ ਕਰਕੇ। ਲੇਕਿਨ ਕਾਬਿਲ ਤਾਰੀਫ ਅਸੀਂ Ludhiana ਪੁਲਿਸ ਨੂੰ ਇਸ ਕਰਕੇ ਕਹਾਂਗੇ, Ludhiana ਪੁਲਿਸ ਨੇ ਸਿਰਫ ਪੱਚੀ ਮਿੰਟਾਂ ਦੇ ਵਿੱਚ ਹੀ ਉਸ ਬੱਚੇ ਨੂੰ ਰੈਸਕਿਊ ਕੀਤਾ ਤੇ ਉਸ ਬੱਚੇ ਨੂੰ ਪਰਿਵਾਰ ਦੇ ਸਪੁਰਦ ਕੀਤਾ। ਤੁਹਾਨੂੰ ਦੱਸ ਦਈਏ ਕਿ ਜੋ ਬੱਚਾ ਸੀਗਾ, ਬੱਚਾ ਪੁਲਿਸ ਨੇ ਸਿਰਫ ਪੱਚੀ ਤੋਂ ਤੀਹ ਮਿੰਟ ਦੇ ਵਿੱਚ ਉਹ ਬੱਚੇ ਨੂੰ ਰੈਸਕਿਊ ਕਰ ਲਿਆ ਸੀ ਤੇ ਪਰਿਵਾਰ ਦੇ ਸਪੁਰਦ ਕਰਤਾ ਸੀਗਾ। ਲੇਕਿਨ ਉਹ ਪਰਿਵਾਰ ਵੀ ਸਾਡੇ ਨਾਲ ਮੌਜੂਦ ਹੈ। ਕਾਬਲੇ ਤਾਰੀਫ ਟਿੱਬੇ ਥਾਣੇ ਦੀ ਪੁਲਿਸ ਤੇ Ludhiana ਪੁਲਿਸ ਸਾਡੇ ਨਾਲ ਮੌਜੂਦ ਹੈ। ਗੱਲਬਾਤ ਪਰਿਵਾਰ ਨਾਲ ਕਰਦੇ ਹਾਂ। ਕਿੱਥੇ ਗਿਆ ਸੀ ਬੱਚਾ, ਕੀ ਸੂਚਨਾ ਮਿਲਦੀ ਹੈ ਤੁਹਾਨੂੰ?
ਇਹ ਮਿਲ ਗਿਆ ਸੀ, ਸਕੂਲ ਚੋਂ ਨਿਕਲ ਗਿਆ ਸੀ ਬਾਹਰ ਜੀ।
ਹੂੰ ਕੀ ਪਰੇਸ਼ਾਨੀ ਸੀ ਬੱਚੇ ਨੂੰ ਜਿਹੜਾ ਸਕੂਲ ਚੋਂ ਗਿਆ?
ਹਾਂਜੀ। ਪਰੇਸ਼ਾਨੀ ਇਹਨੇ Homework ਵਗੈਰਾ ਨਹੀਂ ਕੀਤਾ ਸੀ, ਇਸ ਕਰਕੇ ਨਿਕਲ ਗਿਆ ਸੀ ਜੀ।
ਤੁਹਾਨੂੰ ਕੀ ਸੂਚਨਾ ਮਿਲੀ ਸੀ ਕਿ ਕਿੱਥੇ ਚਲਾ ਗਿਆ ਬੱਚਾ?
ਇਹ ਸਾਨੂੰ ਫੋਨ ਆਇਆ ਸੀ, ਸਕੂਲ ਚੋਂ ਹੀ ਫੋਨ ਆਇਆ ਸੀ ਜੀ ਕਿ ਬੱਚਾ ਬੈਗ ਪਿਆ ਉਹਦੇ ਵਿੱਚ, ਸਕੂਲ ਹੈ, ਸਕੂਲ 'ਚ ਬੱਚਾ ਹੈ ਨਹੀਂ ਜੀ।
ਹੂੰ ਕਿਸ ਤਰ੍ਹਾਂ ਦੇ ਦਿਓ ਸਾਡੀ Ludhiana ਪੁਲਿਸ ਦੀ ਤੇ ਟਿ-
ਪੁਲਿਸ ਨੇ ਬੜੀ ਹੈਲਪ ਕੀਤੀ ਸਾਡੀ, ਬਹੁਤ ਵਧੀਆ ਹੈਲਪ ਕੀਤੀ।
ਕਿੰਨੀ ਦੇਰ 'ਚ ਬੱਚਾ? ਪੱਚੀ ਤੋਂ ਤੀਹ ਮਿੰਟ 'ਚ?
ਹਾਂਜੀ, ਘੰਟਾ ਕੁ ਲੱਗਿਆ ਸੀ ਜੀ।
ਦਿਮਾਗ 'ਚ ਕੀ ਆਇਆ ਸੀਗਾ?
ਦਿਮਾਗ 'ਚ ਤਾਂ ਬਹੁਤ ਕੁਛ ਆਇਆ ਸੀਗਾ ਜੀ, ਵੀ ਸ਼ੁਕਰ ਆ ਮਤਲਬ ਪਰਮਾਤਮਾ ਦਾ, ਬੱਚਾ ਮਿਲ ਗਿਆ ਸਾਨੂੰ।
ਕਿੱਦਾਂ thanks ਕਰਦੇ ਹੋ Ludhiana ਪੁਲਿਸ ਦਾ?
ਬਹੁਤ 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 ਧੰਨਵਾਦ ਜੀ।
ਪੁੱਤ, ਕਿੰਨਾ thanks ਕਰਦੇ ਹੋ Ludhiana ਪੁਲਿਸ ਦਾ?
बहुत बहुत धन्यवाद।
ਕਿਉਂ ਗਏ ਸੀ ਤੁਸੀਂ ਪੁੱਤ?
Homework नहीं था।
ਡਰ ਲੱਗਦਾ ਸੀਗਾ ਮੈਡਮ ਮਾਰਨਗੇ ਹੈਂ, ਇਸ ਕਰਕੇ? ਪ੍ਰਾਊਡ ਕਰਦੇ ਹੋ ਇਸ ਯੂਨੀਫਾਰਮ ਦੇ ਉੱਤੇ?
ਯੈਸ।
ਕਰਦੇ ਹੋ? ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਕਾਬਲੇ ਤਾਰੀਫ ਸਾਡੀ Ludhiana ਪੁਲਿਸ ਹੈ ਜੋ ਬਤੌਰ ਇੱਥੇ ਖੜੇ ਵੀ ਹੈ ਤੇ ਇਹ ਮਾਸੂਮ ਬੱਚਾ ਵੀ ਹੈ ਤੇ ਉਹਨਾਂ ਦੇ ਘਰ ਦੇ ਵੀ ਹੈ। ਲੇਕਿਨ ਇੱਥੇ ਗੱਲ ਕੀਤੀ ਜਾਊਗੀ ਬੱਚਿਆਂ ਨੂੰ ਤੇ ਮਾਪਿਆਂ ਨੂੰ, ਤੇ ਮਾਪਿਆਂ ਨੂੰ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ। ਬੱਚਿਆਂ 'ਚ ਅਗਰ ਕੋਈ ਡਰ ਹੈਗਾ ਤੇ ਮਾਪਿਆਂ ਨੂੰ ਉਹਨਾਂ ਨੂੰ ਹੈਂਡਲ ਕਰਨਾ ਚਾਹਣਾ ਚਾਹੀਦਾ, ਕਿਉਂਕਿ ਬੱਚੇ ਕਿਤੇ ਨਾ ਕਿਤੇ ਟੈਨਸ਼ਨ ਵਿੱਚ ਹੁੰਦੇ ਨੇ। ਟੈਨਸ਼ਨ ਇਸ ਕਰਕੇ ਹੁੰਦੀ ਹੈ ਕਿ Homework ਨਹੀਂ ਕੀਤਾ, ਲੇਕਿਨ ਮਾਪਿਆਂ ਨੂੰ ਵੀ ਸਮਝਣਾ ਚਾਹੀਦਾ, ਬੱਚਿਆਂ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਹੋਰ ਕੋਈ ਬੱਚੇ ਇੱਦਾਂ ਦੀ ਸਥਿਤੀ 'ਚ ਨਾ ਆਉਣ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.